ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਗਤ ਦੇ ਬਾਨੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਮੈਂ ਪਿਛਲੇ ਪੜਾਅ ਤੇ ਵਿਚਾਰ ਕਰਦਾ ਸੀ ਕਿ ਹੁਣ ਇੱਕ ਮੀਰ ਰੋਹੀਲ ਖੰਡ ਦਾ, ਤੇ ਗੁਰੂ ਪਿਆਰਿਓ, ਜਿਹਨੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੋ ਅਰਬੀ ਘੋੜੇ ਦੇ ਕੇ ਮੁੱਲ ਖਰੀਦ ਲਿਆ, ਤੇ ਹੁਣ ਮੀਰ ਨੇ ਆਖਿਆ, ਨਾਨਕ ਅੱਜ ਤੋਂ ਤੂੰ ਮੇਰਾ ਗੁਲਾਮ ਤੇ ਮੈਂ ਤੇਰਾ ਬਾਦਸ਼ਾਹ। ਨਾਨਕ ਜਿਹੜਾ ਕੁਝ ਆਖਾਂਗਾ ਕਰੇਗਾ। ਨਾਨਕ ਆ ਸਾਹਮਣੇ ਗਾਗਰ ਪਈ ਏ ਤੇ ਅੰਮ੍ਰਿਤ ਵੇਲੇ ਆ ਗਾਗਰ ਸਿਰ ਤੇ ਚੁੱਕੀ ਤੇ ਨਦੀ ਤੋਂ ਜਾ ਕੇ ਪਾਣੀ ਲੈ ਕੇ ਆਵੀਂ, ਖੂਹ ਤੋਂ ਜਾ ਕੇ ਪਾਣੀ ਲੈ ਕੇ ਆਵੀਂ। ਤੇ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਗਤ ਦੇ ਬਾਨੀ ਬਾਲ ਅਵਤਾਰ ਧਾਰਿਆ ਤੇ ਕਹਿੰਦੇ ਅੰਮ੍ਰਿਤ ਵੇਲਾ ਹੋਇਆ, ਗਾਗਰ ਚੁੱਕ ਲਈ, ਕਹਿੰਦੇ ਨਦੀ ਤੇ ਪਾਣੀ ਲੈਣ ਚਲੇ ਗਏ। ਤੇ ਵੇਖੋ ਅੱਜ ਇੱਕ ਇਨਸਾਨ ਨੇ ਖੁਦਾ ਨੂੰ ਗੁਲਾਮ ਬਣਾ ਲਿਆ, ਅੱਜ ਇਨਸਾਨਾਂ ਨੇ ਰੱਬ ਨੂੰ, ਖੁਦਾ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਤੇ ਸਿਆਣੇ ਕਹਿੰਦੇ ਆ, ਗੁਲਾਮੀ ਤੇ ਰੱਬ ਦੀ ਵੀ ਮਾੜੀ ਹੁੰਦੀ ਹੈ, ਤੇ ਇੱਥੇ ਇਨਸਾਨਾਂ ਨੇ ਰੱਬ ਨੂੰ ਗੁਲਾਮ ਬਣਾ ਲਿਆ। ਕਹਿੰਦੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਪਾਣੀ ਦੀ ਕਹਿੰਦੇ ਗਾਗਰ ਲੈ ਕੇ ਪਾਣੀ ਲੈਣ ਗਏ ਗਏ ਨਾ, ਤੇ ਨਦੀਆਂ ਦਾ ਸਾਰਿਆਂ ਦਾ ਪਾਣੀ ਸੁੱਕ ਗਿਆ। ਕਹਿੰਦੇ ਕਾਦਰ ਦੀ ਕੁਦਰਤ ਕਰੋਪ ਹੋ ਗਈ, ਨਦੀ ਦਾ ਪਾਣੀ ਸੁੱਕ ਗਿਆ। ਜਦੋਂ ਆ ਕੇ ਦੱਸਿਆ ਮੀਰ, ਜਦੋਂ ਵੇਖਿਆ ਨਾਨਕ ਨੂੰ ਵੀ ਗਾਗਰ ਲਈ ਉਹਦਾ ਪਾਣੀ ਲੈ ਆਇਆ ਨਾਨਕ, ਨਾਨਕ ਪਾਣੀ ਲੈ ਆਇਆ। ਕਹਿੰਦੇ ਮੀਰ ਜੀ, ਕਹਿੰਦੇ ਨਦੀ ਵਿੱਚ ਤਾਂ ਪਾਣੀ ਨਹੀਂ। ਤੇ ਕਹਿੰਦੇ ਨਾਨਕ ਖੂਹ ਤੇ ਚੱਲਿਆ ਜਾ, ਖੂਹ ਤੇ ਗਏ, ਖੂਹ ਦਾ ਪਾਣੀ ਵੀ ਸੁੱਕ ਗਿਆ। ਕਹਿੰਦੇ ਰਾਤੋਂ ਰਾਤ ਸਾਰੀ ਨਦੀਆਂ ਦਾ ਪਾਣੀ ਸੁੱਕ ਗਿਆ, ਖੂਹਾਂ ਦਾ ਪਾਣੀ ਸੁੱਕ ਗਿਆ, ਤਲਾਅ ਦਾ ਪਾਣੀ ਸੁੱਕ ਗਿਆ। ਕਾਦਰ ਦੀ ਕੁਦਰਤ ਕਰੋਪ ਹੋ ਗਈ। ਕਹਿੰਦੇ ਅੱਜ ਰੱਬ ਨੂੰ ਵੇਖ ਲਿਆ। ਸਾਰੇ ਸ਼ਹਿਰ ਦੇ ਵਿੱਚ ਹਾਹਾਕਾਰ ਮਚ ਗਈ, ਸਾਰਾ ਸ਼ਹਿਰ ਉਦਾਸ ਹੈ, ਪਾਣੀ ਤੋਂ ਜਾਨਵਰ ਭੁੱਖੇ ਮਰ ਰਹੇ ਆ, ਸਾਰੇ ਦਰਖਤ ਸੁੱਕਣ ਲੱਗ ਪਏ। ਸਾਰੇ ਕਹਿੰਦੇ ਹੁਣ ਪਏ ਕਰੋਪ ਦੀ ਕੁਦਰਤ ਦੀ ਕਰੋਪ ਨੂੰ ਵੇਖ ਕੇ ਹੈਰਾਨ ਹੋ ਗਏ। ਤੇ ਗੁਰੂ ਪਿਆਰਿਓ, ਜਦੋਂ ਮੀਰ ਨੇ ਪੁੱਛਿਆ, ਨਾਨਕ ਇਹ ਕੀ ਗੱਲ ਹੈ? ਤੇ ਮੇਰੇ ਜੱਟ ਦੇ ਬਾਨੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਮੀਰ ਜੇ ਆ ਮਾੜੇ ਧੰਦੇ ਕਰਦਾ ਰਿਹਾ ਨਾ, ਇਸ ਤਰ੍ਹਾਂ ਹੋਵੇਗਾ। ਮੀਰ ਆ ਬੱਚਿਆਂ ਦਾ ਵਪਾਰ ਕਰਨਾ ਛੱਡ ਦੇ, ਜਿਵੇਂ ਇਸ ਜਗ੍ਹਾ ਦੇ ਸਾਰੇ ਕਿਤੇ ਪਾਣੀ ਸੁੱਕ ਗਿਆ, ਕਦੇ ਪਾਣੀ ਵੀ ਵਾਪਸ ਆ ਜਾਵੇਗਾ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਮੀਰ ਨੂੰ ਸਮਝਾ ਰਹੇ ਆ, ਇੱਕ ਪਾਸੇ ਕਾਦਰ ਦੀ ਕੁਦਰਤ ਕਰੋਪ ਹੋ ਗਈ, ਨਦੀਆਂ ਨਾਲਿਆਂ ਦਾ ਸਾਰਿਆਂ ਦਾ ਪਾਣੀ ਸੁੱਕਾ ਆ, ਉਸ ਸਮੇਂ ਦਾ ਸੀਨ ਢਾਡੀ ਦਿਖਾਏ। ਉਹ ਕਹਿ ਰਿਹਾ।
ਜੱਟ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਜੱਟ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਜੱਟ ਬੱਚਿਆਂ ਦਾ ਕਰਨਾ ਵਪਾਰ ਜੀ,
ਤੇਰਾ ਘੱਟ ਦਾ ਬਣੰਜ ਕਾਰੋਬਾਰ ਜੀ।
ਦੇਖ ਬਾਦਸ਼ਾਹ ਨਜ਼ਰ ਲੰਮੀ ਮਾਰ ਜੀ,
ਦੇਖ ਬਾਦਸ਼ਾਹ ਨਜ਼ਰ ਲੰਮੀ ਮਾਰ ਜੀ।
ਜਦੋਂ ਜਮਾਨੇ ਚ ਫਾਰੇ ਘੇਰਾ ਪਾਲਿਆ,
ਪੈਣਗੇ ਜੀ ਹਾੜੇ ਕੱਢਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਜੱਟ ਖੜ ਰਾਜਨੀਤੀ ਤੂੰ ਪੁਰਾਣੀ ਦਾ,
ਤੇ ਰਾਜ ਚ ਬਗੂ ਜੀ ਸੋਮਾ ਪਾਣੀ ਦਾ।
ਮੰਨ ਰਾਜ ਅਮਲਾ ਜਲ ਬਾਣੀ ਦਾ,
ਮਨ ਰਾਜਾ ਉਪਦੇਸ਼ ਗੁਰਬਾਣੀ ਦਾ।
ਮੰਨ ਰਾਜਾ ਉਪਦੇਸ਼ ਗੁਰਬਾਣੀ ਦਾ,
ਮਨ ਰਾਜਾ ਉਪਦੇਸ਼ ਗੁਰਬਾਣੀ ਦਾ।
ਕੀ ਕਰੇ ਸੋਚ ਘੇਰੇ ਬਾਦਸ਼ਾਹ ਨੇ,
ਪੈਂਦੇ ਨਹੀਂ ਹੱਥ ਅੱਡਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ,
ਪੈਣਗੇ ਗੁਲਾਮ ਛੱਡਣੇ।
ਲਿਖੀ ਜਾਊਗੀ ਅਖੀਰ ਤੇਰੇ ਨਾਲ ਜੀ।
ਰੱਬ ਆਪ ਇਨਸਾਨਾਂ ਵਿੱਚ ਭੰਗ ਜੀ।
ਸਾਧੂ ਸਿੰਘ ਸੋਭਾ ਕਰੂ ਢੂਲੀ ਵਾਲ ਜੀ।
ਸਾਧੂ ਸਿੰਘ ਸੋਭਾ ਕਰੂ ਠੁੱਲੀ ਪਾਲ ਜੀ।
ਰੰਗ ਮੀਤ ਨੇ ਸਰੰਗੀ ਨਾਲ ਬੰਨਣਾ।
ਢਾਡੀਆਂ ਨੇ ਰਾਗ ਕੱਢਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ।
ਪੈਣਗੇ ਗੁਲਾਮ ਛੱਡਣੇ।
ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ।
ਪੈਣਗੇ ਗੁਲਾਮ ਛੱਡਣੇ, ਜੇ ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ, ਪੈਣਗੇ ਗੁਲਾਮ ਛੱਡਣੇ।
ਜੇ ਤੂੰ ਬਾਦਸ਼ਾਹ ਪਾਣੀ ਦੀ ਘੁੱਟ ਲੋੜਦਾ, ਪੈਣਗੇ ਕੈਦੀ ਗੁਲਾਮ ਛੱਡਣੇ। ਬਾਦਸ਼ਾਹ, ਜਿਸ ਤਰ੍ਹਾਂ ਤੂੰ ਬੱਚਿਆਂ ਦਾ, ਸਾਰੇ ਬੱਚਿਆਂ ਨੂੰ ਖਰੀਦਦਾ, ਤੁਹਾਡੇ ਵਰਦਾ ਫਰੋਸ਼ੀ ਦਾ ਧੰਦਾ ਚੱਲਦਾ ਹੈ, ਇਹਨੂੰ ਬੰਦ ਕਰ ਦੇ, ਨਹੀਂ ਤਾਂ ਇਸੇ ਤਰ੍ਹਾਂ ਹੋਵੇਗਾ। ਕਹਿੰਦੇ ਕਾਦਰ ਦੀ ਕੁਦਰਤ ਕਰੋਪ ਹੋ ਗਈ। ਕਹਿੰਦੇ ਜਗਤ ਦਾ ਬਾਲੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ ਅੱਜ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ। ਆਓ, ਸਤਿਕਾਰਯੋਗ ਸੰਗਤਾਂ ਵੱਲੋਂ ਇਤਿਹਾਸ ਦਾ ਮਾਨ ਸਤਿਕਾਰ ਆਇਆ ਹੈ। ਮੈਂ ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਆਓ, ਅਗਲੀਆਂ ਵਿਚਾਰਾਂ ਅਗਲੇ।